ਦੇਖੋ ਬਹੁਤ ਮਾੜੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਡੇ ਸੰਗੁਰ ਸ਼ਹਿਰ ਦਾ ਇਨਾ ਬੁਰਾ ਹਾਲ ਹੋ ਰਿਹਾ ਚਾਹੇ ਸੀਵਰੇਜ ਬੋਰਡ ਦੀ ਗੱਲ ਹੈ ਤੇ ਚਾਹੇ ਕਾਰਪੋਰੇਸ਼ਨ ਦੀ ਗੱਲ ਹੈ ਇਹਨਾਂ ਦੇ ਆਪਸ ਵਿੱਚ ਤਾਲਮੇਲ ਨਾ ਹੋਣ ਕਾਰਨ ਸਾਡੇ ਸ਼ਹਿਰ ਦਾ ਬੁਰਾ ਹਾਲ ਹੋ ਰਿਹਾ ਔਰ ਮੈਂ ایਓ ਸਾਹਿਬ ਨਾਲ ਵੀ ਗੱਲ ਕੀਤੀ ਹੈ ਮੈਂ ਸੀਵਰੇਜ ਬੋਰਡ ਦੇ ਮੁਲਾਜ਼ਮਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਬਣੇ ਤਾਂ ਕਿ ਸ਼ਹਿਰ ਦੇ ਲੋਕ ਸਫਰ ਨਾ ਕਰਨ ਔਰ ਇਹ ਮੈਨੂੰ ਬੜੀ ਗੱਲ ਪੇਨ ਕਰਦੀ ਹੈ ਕਿ ਜਦੋਂ ਪਿਛਲੇ ਸਮੇਂ ਚ ਜਦੋਂ ਕਾਂਗਰਸੀ ਸਰਕਾਰ ਸੀ ਤੇ ਜਦੋਂ ਸਾਡੇ ਸੰਗਰੂ ਦਾ ਸੀਵਰੇਜ ਚੋਕ ਹੋ ਜਾਂਦਾ ਸੀ ਤੇ ਸਾਡੇ ਪੰਜਾਬ ਚ ਉਸ ਵੇਲੇ ਸੀਵਰੇਜ ਦੀਆਂ ਮਸ਼ੀਨਾਂ ਨਹੀਂ ਹੁੰਦੀਆਂ ਸੀਗੀਆਂ ਸੁਪਰਸਟਰਕਚਰ ਮਸ਼ੀਨਾਂ ਉਹਨੂੰ ਸਾਫ਼ ਕਰਨ ਲਈ ਤਾਂ ਮੈਂ ਨਿੱਜੀ ਤੌਰ ਤੇ ਸੰਗਰੂ ਸ਼ਹਿਰ ਵਾਸਤੇ ਪੰਜ ਮਸ਼ੀਨਾਂ ਮੰਗਾ ਕੇ ਉਹਦੇ 1.5 ਸਾਲ ਰੱਖੀਆਂ ਤਾਂ ਕਿ ਲੋਕ ਸਫਰ ਨਾ ਕਰਨ ਅੱਜ ਪੰਜਾਬ ਸਰਕਾਰ ਨੇ ਮੈਨੂੰ ਲੱਗਦਾ ਸ਼ਾਇਦ 30 ਮਸ਼ੀਨਾਂ ਦਾ ਐਲਾਨ ਕੀਤਾ ਸੀ ਉਦੋਂ ਤੇ ਮੈਨੂੰ ਨਹੀਂ ਲੱਗਦਾ ਸੰਗਠਿਤ ਸਤ 5 ਮਸ਼ੀਨਾਂ ਵੀ ਚੱਲ ਰਹੀਆਂ 30 ਚੋਂ ਔਰ ਸਾਰਾ ਸ਼ਹਿਰ ਤਰਾਹੀ ਤਰਾਹੀ ਕਰ ਰਿਹਾ ਮੇਰਾ ਮਨ ਇਸ ਗੱਲ ਦੇ ਨਾਲ ਬੜਾ ਪੇਨਡ ਹੈ ਸਰਕਾਰ 'ਚ ਨਹੀਂ ਹੈ ਜੇ ਸਰਕਾਰ ਦੇ ਸਾਡੇ ਕਿਸੇ ਇੱਕ ਐਮਸੀ ਸਹਿਬਾਨ ਨੇ ਆਪਣੇ ਪੱਲੋਂ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਉਹਦੇ ਤੇ ਵੀ ਨੋਟਿਸ ਕੱਟਿਆ ਗਿਆ ਸੀ ਸੋ ਮੈਂ ਸੋ ਮੈਂ ਇਹ ਕਹਿਣਾ ਚਾਹੁੰਦਾ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਸਰਕਾਰ ਇਸ ਗੱਲ ਦੇ ਉੱਪਰ ਕੰਮ ਨਹੀਂ ਕਰ ਸਕਦੀ ਸਾਡੇ ਸ਼ਹਿਰ ਚ ਬਹੁਤ ਤਕੜੀਆਂ ਸਮਾਜ ਸੇਵੀ ਜਥੇਬੰਦੀਆਂ ਹੈਗੀਆਂ ਜਿਹੜੀਆਂ ਇਹ ਕੰਮ ਨੂੰ ਆਪਣੇ ਬਲਬੂਤੇ ਤੇ ਲੈ ਕੇ ਕਰ ਸਕਦੀਆਂ ਪਰ ਉਹਦੇ ਵਾਸਤੇ ਸਰਕਾਰ ਦੀ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ ਇੱਕ ਸ਼ਹਿਰ ਦੇ ਵਿੱਚੋਂ ਹੋਰ ਵੀ ਸਾਰੇ ਏਰੀਆ ਵਿੱਚੋਂ ਇਹਨੂੰ ਦਿੱਤਾ ਜਾ ਕੇ ਪਾਣੀ ਗੰਦਾ ਆ ਰਿਹਾ ਹੈ ਨਹਾਉਣ ਵਾਸਤੇ ਜਾਂ ਪਾਣੀ ਪੀਣ ਵਾਸਤੇ ਉਹਦੇ ਬਾਰੇ ਘਾਤ ਸ਼ਹਿਰ ਸੰਗੂਰ ਸ਼ਹਿਰ ਦੇ ਵਿੱਚ ਸਾਰੇ ਬਿਮਾਰ ਤੇ ਹਰ ਘਰ ਚ ਤਿੰਨ ਚਾਰ ਬੱਚੇ ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਮੇਰਾ ਮਨ ਬੜਾ ਦੁਖਦਾ ਹੈ ਇਹ ਗੱਲ ਸੁਣਦੇ ਹੋਏ ਇਸ ਗੱਲ ਨੂੰ ਦੇਖਦੇ ਹੋਏ ਤਾਂ ਹੀ ਮੈਂ ਕਹਿਆ ਕਿ ਜੇ ਸਰਕਾਰ ਇਸ ਕੰਮ ਨੂੰ ਨਹੀਂ ਕਰਨਾ ਚਾਹਦੀ ਜਾਂ ਨਹੀਂ ਕਰ ਸਕਦੀ ਜਾਂ ਕੋਈ ਪ੍ਰੋਬਲਮ ਹੈ ਤਾਂ ਸਾਡੇ ਸੰਗੁਰ ਸ਼ਹਿਰ ਦੀਆਂ ਸਮਾਜ ਸੇਵੀ ਜਥੇਬੰਦੀਆਂ ਇਸ ਕੰਮ ਨੂੰ ਆਪਣੇ ਬਲਬੂਤੇ ਤੇ ਲੈ ਕੇ ਕਰਨ ਨੂੰ ਤਿਆਰ ਹੈ ਜੇ ਅਗਰ ਸਰਕਾਰ ਮਨਜ਼ੂਰੀ ਦੇਵੇ ਕਿਉਂਕਿ ਜੇ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਸਰਕਾਰੀ ਅਦਾਰੇ ਵਿੱਚ ਕੋਈ ਵੀ ਸਮਾਜ ਸੇਵੀ ਜਥੇਬੰਦੀ ਕੋਈ ਕੰਮ ਕਰਦੀ ਹੈ ਤਾਂ ਉਹਦੇ ਤੇ ਸਰਕਾਰ ਦਾ ਐਕਸ਼ਨ ਹੋ ਜਾਂਦਾ ਇਸ ਕਰਕੇ ਉਹਨੂੰ ਕੋਈ ਬੰਦਾ ਨਿੱਜੀ ਤੌਰ ਤੇ ਕਰ ਨਹੀਂ ਸਕਦਾ ਕਰਨਾ ਸਰਕਾਰ ਨੂੰ ਹੀ ਪੈਂਦਾ ਤੇ ਇਸ ਕਰਕੇ ਮੇਰੀ ਸਾਰੇ ਈਓ ਮਿਊਨਿਸਪਲ ਕਮੇਟੀ ਦੇ ਮੁਲਾਜ਼ਮ ਸਹਿਬਾਨਾਂ ਨੂੰ ਤੇ ਸੀਵਰੇਜ ਬੋਰਡ ਦੇ ਮੁਲਾਜ਼ਮ ਸਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਸ਼ਹਿਰ ਦੇ ਸਤਕਾਰਤ ਬਜ਼ੁਰਗਾਂ ਦੀ ਜ਼ਿੰਦਗੀ ਤੇ ਨੌਜਵਾਨ ਛੋਟੇ ਛੋਟੇ ਬੰਦਿਆਂ ਦੀ ਬੱਚਿਆਂ ਦੀ ਜ਼ਿੰਦਗੀ ਨਰਕ ਬਣੀ ਪਈ ਹੈ ਇਸ ਦਾ ਜਿਹੜਾ ਪ੍ਰੋਬਲਮ ਹੈ ਇਹਨੂੰ ਹੱਲ ਕਰੋ ਤਾਂ ਕਿ ਸਾਡੇ ਲੋਕ ਆਪਣੀ ਚੈਨ ਦੀ ਜ਼ਿੰਦਗੀ ਜੀ ਸਕਣ ਸਿਗਲਾਪੁਰ ਜਿਹੜਾ ਪੰਜਾਬ ਦੇ ਵਿੱਚ ਰਾਹਤ ਫੰਡ ਨੂੰ ਲੈ ਕੇ 12000 ਕਰੋੜ ਰੁਪਏ ਰਾਹਤ ਫੰਡ ਨੂੰ ਲੈ ਕੇ ਰੋਲਾ ਪੈ ਰਿਹਾ ਕਾਂਗਰਸ ਵੱਲੋਂ ਕੋਈ ਇਹਦੇ ਤੇ ਕੋਈ ਜ਼ਿਆਦਾ ਨਹੀਂ ਪੁੱਛਿਆ ਜਾ ਰਿਹਾ ਕੀ ਕਰ ਦੇਖੋ ਗੱਲ ਇਹ ਹੈ ਕਿ ਇੱਥੇ ਕਾਂਗਰਸ ਪਾਰਟੀ ਦੇ ਬੋਲਣ ਦੀ ਗੱਲ ਨਹੀਂ ਹੈ ਗੱਲ ਤਾਂ ਇਹ ਹੈ ਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਦੀ ਜ਼ਿੰਮੇਵਾਰੀ ਹੈ ਪਹਿਲੀ ਗੱਲ ਤਾਂ ਹੜ੍ਹਾਂ ਤੋਂ ਪਹਿਲਾਂ ਸਹੀ ਇੰਤਜ਼ਾਮ ਹੋਣਾ ਸੀ ਤੇ ਆਪਣੇ ਸੰਗੂਰ ਚ ਅਗਰ ਡਰੇਨ ਸਾਫ਼ ਕਰਨ ਦੀ ਗੱਲ ਸੀ ਤੇ ਜੇ ਹੜ੍ਹਾਂ ਤੋਂ ਪਹਿਲਾਂ ਡਰੇਨ ਸਾਫ਼ ਹੋ ਜਾਂਦੀ ਤਾਂ ਸੰਗੂਰ ਦੇ ਵਿੱਚ ਪਾਣੀ ਦੀ ਮਾਰ ਦੀ ਗੱਲ ਹੀ ਨਾ ਹੁੰਦੀ ਤੇ ਉਸ ਵੇਲੇ ਪਾਣੀ ਦੀ ਮਾਰ ਵਾਸਤੇ ਸੰਗੂਰ ਦੇ ਵਿੱਚ ਰੈਡ ਅਲਰਟ ਕਿਉਂ ਹੋਇਆ ਇਸ ਕਰਕੇ ਹੋਇਆ ਕਿ ਜਿਹੜੇ ਐਸਡੀਆਰਐਫ ਦੇ ਫੰਡਸ ਪਹਿਲਾਂ ਆਏ ਆਪਾਂ ਫਲੱਡਾਂ ਤੋਂ ਪਹਿਲਾਂ ਆਇਆ ਯਾਰ ਇਹਨੀ ਸੀਜ਼ਨ ਤੋਂ ਪਹਿਲਾਂ ਆਇਆ بارشਾਂ ਤੋਂ ਪਹਿਲਾਂ ਜਿਹੜਾ ਸਫਾਈ ਕਰਨ ਵਾਸਤੇ ਪੈਸਾ ਆਇਆ ਉਹ ਅਗਰ ਸਹੀ ਟਾਈਮ ਤੇ ਖਰਚਾ ਜਾਂਦਾ ਤਾਂ ਸ਼ਾਇਦ ਉਰੇ ਵੀ ਸਾਰੀ ਜਿਹੜੀ ਸਾਡੇ ਨਾਲੇ ਉਹ ਨਾ ਭੜਦੇ ਜਾਂ ਲੋਕਾਂ ਨੂੰ ਮੌਤ ਕਾਲ ਦੀ ਮਾਰਨਾ ਪੈਂਦੀ ਤਾਂ ਸਾਡੇ ਉਰੇ ਕਿਉਂ ਆ ਕਿਉਂਕਿ ਉਸ ਪੈਸੇ ਦਾ ਸਹੀ ਇਸਤੇਮਾਲ ਸਹੀ ਵਕਤ ਤੇ ਨਹੀਂ ਹੋਇਆ ਔਰ ਮੈਂ ਇੱਕ ਇਹ ਕਹਿਣਾ ਚਾਹੁੰਨਾ ਮੈਨੂੰ ਉਹ ਦਿਨ ਵੀ ਯਾਦ ਹੈ ਕਿ ਜਦੋਂ 2017 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਈ ਸੀ ਤੇ ਜਦੋਂ ਸੰਗਰੂਰ ਤੇ ਸਨਾਵ ਵਾਲੀ ਡਰੇਨ ਜਦੋਂ ਭਰੀ ਪਈ ਸੀ ਤੇ ਅਸੀਂ ਖੁਦ ਪੋਕਲਨ ਮਸ਼ੀਨਾਂ ਲਗਾ ਕੇ ਮੈਂ ਖੁਦ 2017 ਚ ਬਰਸਾਤਾਂ ਤੋਂ ਪਹਿਲਾਂ ਅਸੀਂ ਪੋਕਲਨ ਮਸ਼ੀਨਾਂ ਲਗਾ ਕੇ ਉਹਦੀ ਸਫਾਈ ਕੀਤੀ ਸੀ ਤਾਂ ਕਿ ਬਰਸਾਤਾਂ ਵਿੱਚ ਸਾਡਾ ਪਾਣੀ ਰੁਕੇ ਨਾ ਤੇ ਮੁੜ ਕੇ 2017 ਤੋਂ ਬਾਅਦ ਅੱਜ 2025 ਆ ਗਿਆ ਜਦੋਂ ਤੱਕ ਹਾੜਾਂ ਦਾ ਡਰ ਨਹੀਂ ਪਿਆ ਜੋ ਤੱਕ ਰੈਡ ਅਲਰਟ ਨਹੀਂ ਆਦੋਂ ਤੱਕ ਕਿਸੇ ਬੰਦੇ ਨੇ ਕਿਸੇ ਡਰੇਨ ਦੀ ਸਫਾਈ ਵਾਸਤੇ ਕੋਈ ਪੈਸਾ ਖਰਚ ਨਹੀਂ ਕੀਤਾ ਸਹਿਲਾ ਸਾਹਿਬ ਤੁਸੀਂ ਮਿਨਿਸਟਰ ਰਹੇ ਹੋ ਪੰਜਾਬ ਦੇ ਕੋਲੇ ਇੱਕ ਰਾਹਤ ਫੰਡ ਜਿਹੜਾ 12000 ਕਰੋੜ ਪੈਸੇ ਵਿੱਚ ਉਹ ਕਰ ਰਹੇ ਜਦੋਂ ਕੋਈ ਆਫਤ ਆਉਂਦੀ ਆ ਤਾਂ ਉਸ ਟਾਈਮ ਭਰ ਕੇ ਜਾਂਦਾ ਪਰ ਇਸ ਟਾਈਮ ਜਿਹੜੇ ਸਰਕਾਰ ਤੇ ਮੌਜੂਦਾ ਸਰਕਾਰ ਦੇ ਕੈਬਨਿਟ ਮੰਤਰੀ ਕੋਲ ਸਾਡੇ ਕੋਲ ਫੰਡ ਨਹੀਂ ਹੈ ਉਹ ਕੀ ਕਰਨ ਲੱਗਾ ਇਹਦਾ ਹੁ ਜਵਾਬ ਤਾਂ ਭਾਈ ਸਰਕਾਰ ਦੇ ਮੰਤਰੀ ਦੇ ਸਕਦੇ ਆ ਜਾਂ ਸਰਕਾਰ ਦੇ ਅਫਸਰ ਦੇ ਸਕਦੇ ਆ ਕਿਉਂਕਿ ਮੈਂ ਤਾਂ ਸਰਕਾਰ ਦਾ ਮੰਤਰੀ ਨਹੀਂ ਰਿਹਾ ਉਸ ਵੇਲੇ ਦੀ ਕੋਈ ਜ਼ਿੰਮੇਵਾਰੀ ਹੁੰਦੀ ਤਾਂ ਮੈਂ ਜ਼ਰੂਰ ਇਹ ਗੱਲ ਦਾ ਜਵਾਬ ਦੇ ਸਕਦਾ ਅੱਜ ਸਰਕਾਰ ਦਾ ਉਹ ਪੈਸਾ ਕਿੱਥੇ ਪਿਆ ਕਿਹੜੇ ਫੰਡ ਚ ਪਿਆ ਉਹਦੀ ਵਰਤੋਂ ਕਿਉਂ ਨਹੀਂ ਹੋ ਰਹੀ ਇਸ ਗੱਲ ਦਾ ਜਵਾਬ ਤਾਂ ਸਰਕਾਰ ਦੇ ਮਿਨਿਸਟਰ ਸਾਹਿਬਾਨ ਤੇ ਸਰਕਾਰ ਦੇ ਅਫਸਰ ਸਾਹਿਬਾਨ ਹੀ ਦੇ ਸਕਦੇ ਸਿੰਗਰਾ ਸਾਹਿਬ ਇੱਕ ਕਮਿਸ਼ਨ ਚੜ੍ਹਦੀ ਕਲਾ ਪਰ ਆ ਕੇ ਸਰਕਾਰ ਨੇ ਫੰਡ ਇਕੱਠਾ ਕੀਤਾ ਜਾ ਰਿਹਾ ਹੈ ਕਿ ਸੁਸਾਇਟੀ ਆ ਕੀ ਸਾਰੇ ਕਾਨੂੰਨੀ ਤੌਰ ਤੇ ਸਹੀ ਹੈ ਜਾਂ ਸਰਕਾਰ ਨੂੰ ਮੁੱਖ ਵਤਨੀ ਲੋਕ ਫੰਡ ਵੀ ਲੈ ਸਕਦੇ ਹੈ ਦੇਖੋ ਮੈਂ ਇਹਦੇ ਚਿੱਕੂ ਗੱਲ ਕਹਿਣਾ ਚਾਹੁੰਦਾ ਤੁਹਾਡੇ ਇੱਕ ਪੱਤਰਕਾਰ ਭਰਾ ਨੇ ਇੱਕ ਗੱਲ ਰੱਖੀ ਹੈ ਕਿ ਸਰਕਾਰ ਕੋਲੇ 12000 ਕਰੋੜ ਦਾ ਫੰਡ ਪਿਆ ਤੇ ਉਹ ਵਰਤਿਆ ਨਹੀਂ ਜਾ ਰਿਹਾ ਤੇ ਉਹ ਦੱਸੋ ਕਿੱਥੇ ਪਿਆ ਮੈਂ ਤਾਂ ਜਿਹੜੀ ਜਨਤਾ ਸੇਵਾ 'ਚ ਹਿੱਸਾ ਪਾਣਾ ਚਾਹੁੰਦੀ ਹੈ ਜਿਹੜੀ ਜਨਤਾ ਰਾਹਤ ਦੇਣਾ ਚਾਹੁੰਦੀ ਹੈ ਮੇਰੀ ਬੇਨਤੀ ਹੈ ਕਿ ਤੁਸੀਂ ਰਾਹਤ ਆ ਪਾ ਕੇ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਓ ਤਾਂ ਕਿ ਰਾਹਤ ਸਹੀ ਜਗ੍ਹਾ ਤੇ ਪਹੁੰਚੇ ਤੁਹਾਡਾ ਪੈਸਾ ਸਹੀ ਜਗ੍ਹਾ ਤੇ ਇਸਤੇਮਾਲ ਹੋਵੇ ਮੇਰੇ ਕੋਲ ਵੀ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਹਿਬਾਨਾਂ ਨੇ ਅੰਬਰਸਰ ਤੇ ਅਜਨਾਲਾ ਤੇ ਰਮਦਾਸ ਤੇ ਸੁਲਤਾਨਪੁਰ ਲੋਧੀ ਤੋਂ ਰਾਹਤ ਮੰਗੀ ਤਾਂ ਮੈਂ ਖੁਦ ਆਪਣੇ ਸਰਪੰਚਾਂ ਨੂੰ ਆਪਣੇ ਵਰਕਰਾਂ ਨੂੰ ਟਰੱਕਾਂ ਤੇ ਚਾੜ੍ਹ ਕੇ ਜੇ ਅਸੀਂ ਆਚਾਰ ਭੇਜਿਆ ਬੇਸਹਾਰਾ ਪਸ਼ੂਆਂ ਵਾਸਤੇ ਜਿਹੜੇ ਕਿ ਬੇਜ਼ੁਬਾਨ ਬੱਚੇ ਜਿਹੜੇ ਬੇਜ਼ੁਬਾਨ ਸਾਡੇ ਗਵਾਂ ਤੇ ਮਹਿਸਾਂ ਦੇ ਖਾਣੇ ਵਾਸਤੇ ਲੋਡ ਸੀ ਅਸੀਂ ਉਹ 15 ਟਰੱਕ ਆਪਣੇ ਕੋਲੋਂ ਉਰੋਂ ਭੇਜੇ ਤੇ ਸਾਡੇ ਵਰਕਰ ਸੇਵਾ ਨਾਲ ਗਏ ਤਾਂ ਕਿ ਲੋੜਵੰਦ ਪਰਿਵਾਰਾਂ ਤੱਕ ਉਹ ਆਚਾਰ ਪਹੁੰਚ ਸਕੇ ਸੋ ਜਦੋਂ ਤੱਕ ਅਸੀਂ ਸੇਵਾ ਦੇ ਵਿੱਚ ਆਪ ਜੁੜ ਕੇ ਸੇਵਾ ਨਹੀਂ ਕਰਦੇ ਅਸੀਂ ਉਹ ਮੈਡੀਕਲ ਕੈਂਪ ਲਾਉਣਾ ਹੈ ਤੁਸੀਂ ਸਾਰੇ ਮੈਡੀਕਲ ਕੈਂਪ ਦਾ ਹਿੱਸਾ ਬਣਦੇ ਹੋ ਜਦੋਂ ਤੱਕ ਅਸੀਂ ਉਸ ਮੈਡੀਕਲ ਕੈਂਪ ਦੀ ਰਾਹਤ ਨੂੰ ਇਕੱਲੇ-ਇਕੱਲੇ ਲੋੜਵੰਦ ਪਰਿਵਾਰ ਤੱਕ ਪਹੁੰਚਾਉਣ ਵਾਸਤੇ ਆਪ ਮਿਹਨਤ ਨਹੀਂ ਕਰਦੇ ਤਦ ਤੱਕ ਉਹ ਰਾਹਤ ਪਹੁੰਚਦੀ ਨਹੀਂ ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਬੰਦਾ ਵੀ ਰਾਹਤ ਦੇਣਾ ਚਾਹੁੰਦਾ ਹੈ ਦੱਬ ਕੇ ਰਾਹਤ ਦਿਦਿਓ ਪਰ ਲੋੜਵੰਦ ਪਰਿਵਾਰ ਉਥੇ ਐਨੇ ਸੰਗਤ ਦੇ ਜਥੇਬੰਦੀਆਂ ਬਾਬੇ ਕਈ ਸੰਸਥਾਵਾਂ ਲੱਗੀਆਂ ਉਥੇ ਸੇਵਾ ਕਰਨ ਵਾਸਤੇ ਉਹਨਾਂ ਕੋਲ ਪਹੁੰਚ ਕਰਕੇ ਆਪਣਾ ਸਮਾਨ ਦਿਓ ਤਾਂ ਕਿ ਲੋਕਾਂ ਤੱਕ ਸਮਾਨ ਪਹੁੰਚੇ